ਜਾ ਕੈ ਵਸ ਹੈ ਸਗਲ ਜਹਾਨ। ਜਾ ਕਾ ਕੀਆ ਸਭ ਕਿਛ ਹੋਏ, ਤਿਸ ਤੇ ਬਾਹਰ ਨਾਹੀ ਕੋਏ। ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ, ਕਾਜ ਤੁਮਾਰੇ ਦੇ ਨਿਬਾਹੇ। ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਨ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਸਤਨਾਮ ਵਾਹਿਗੁਰੂ ਸਾਹਿਬ ਜੀ। ਪ੍ਰਾਨੀ RAM ਨਾਮ ਨਾ ਚੇਤਾਈ, ਪ੍ਰਾਨੀ RAM ਨਾ ਚੇਤਾਈ। ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨਾ, ਪਰਤ ਤਾਹੇ ਜਮ ਫੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਰਦ ਵਿੱਚ, ਗੁਰੂ ਪਿਆਰ ਸ਼ਰਧਾ ਸਤਿਕਾਰ ਵਿੱਚ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਤਾਬਦੀ ਪੁਰਬ ਨੂੰ ਮੁੱਖ ਰੱਖਦਿਆਂ ਸਾਹਿਬ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਕੀਤੀ ਹੋਈ ਨੌਵੇਂ ਮਹੱਲੇ ਦੇ ਸ਼ਲੋਕਾਂ ਦੇ ਰੂਪ ਵਿੱਚ ਇਲਾਹੀ ਬਾਣੀ, ਜਿਨ੍ਹਾਂ ਨੂੰ ਬਹੁਤਾਤ ਸੰਗਤਾਂ ਭੋਗ ਦੇ ਸ਼ਲੋਕ ਜਾਣਦੀਆਂ ਨੇ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨ ਗੁਰਬਾਣੀ ਪੜ੍ਹੀ ਜਾਂਦੀ ਹੈ, ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹੇ ਜਾਂਦੇ ਹੈ, ਉਸ ਤੋਂ ਉਪਰੰਤ ਸਮਾਪਤੀ ਵਾਲੇ ਪਾਸੇ ਨੂੰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਪੂਰਨ ਪੜ੍ਹੀ ਗਈ ਮੰਨਦੇ ਹਾਂ ਕਿ ਮੁੰਦਾਵਣੀ ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਾਗਮਾਲਾ ਦੀ ਬਾਣੀ ਪੜ੍ਹ ਕੇ ਸਮਾਪਤੀ ਹੋ ਜਾਂਦੀ ਹੈ। ਜੋ ਆਪ ਜੀ ਨੇ ਸ਼ਲੋਕ ਸਰਵਣ ਕੀਤਾ ਹੈ, ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 1428 ਅੰਕ ਦੇ ਉੱਤੇ ਸੁਭਾਏਮਾਨ ਹੈ। ਇਸ ਪਵਿੱਤਰ ਬਚਨ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜੀਵ ਦੇ ਗਲ ਵਿੱਚ ਇੱਕ ਪਏ ਹੋਏ ਫੰਦੇ ਦੀ ਗੱਲ ਕਰਦੇ ਹੈ ਕਿ ਜਿਹੜਾ ਸਾਡੇ ਗਲ ਵਿੱਚ ਫੰਦਾ ਪਿਆ ਹੋਇਆ ਹੈ ਉਹ ਕਿਸ ਚੀਜ਼ ਦਾ ਹੈ ਤੇ ਉਸ ਫੰਦੇ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ ਹੈ। ਦੋ ਬਚਨ ਸਤਿਗੁਰੂ ਜੀ ਨੇ ਆਪਣੀ ਪਾਵਨ ਬਾਣੀ ਦੇ ਅੰਦਰ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਤੇ ਇਸ ਗੱਲ ਨੂੰ ਸਮਝਣ ਲਈ ਜਦੋਂ ਵੀ ਅਸੀਂ ਕਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਸੇ ਵੀ ਗੁਰਬਾਣੀ ਦੇ ਕਿਸੇ ਵੀ ਸ਼ਬਦ ਦੀ ਵਿਆਖਿਆ ਨੂੰ ਸਮਝਣਾ ਹੋਵੇ ਜਾਂ ਅਸੀਂ ਕਿਤੇ ਕਿਸੇ ਇਤਿਹਾਸ ਨੂੰ ਪੜ੍ਹਨਾ ਹੋਵੇ, ਸਾਨੂੰ ਖਾਸ ਕਰਕੇ ਗੁਰਬਾਣੀ ਦੀ ਵਿਆਖਿਆ ਨੂੰ ਕਰਦਿਆਂ ਦੋ ਗੱਲਾਂ ਦਾ ਖਿਆਲ ਰੱਖਣਾ ਬੜਾ ਜ਼ਰੂਰੀ ਹੈ। ਪਹਿਲਾ ਖਿਆਲ ਇਹ ਰੱਖਿਆ ਜਾਣਾ ਚਾਹੀਦਾ ਹੈ ਕਿ ਜਿੰਨੀ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਇਹ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦੀ, ਪ੍ਰਭੂ ਪਰਮਾਤਮਾ ਦੀ ਇਬਾਦਤ ਕਰਨ ਦੀ ਪ੍ਰੇਰਣਾ ਦਿੰਦੀ ਹੈ। ਔਰ ਜਿੰਨਾ ਵੀ ਜ਼ਿਕਰ ਜੇ ਅਸੀਂ ਆਪਣੇ ਜ਼ਿਹਨ ਵਿੱਚੋਂ ਇੱਕ ਨੂੰ ਦੂਰ ਕਰ ਦਈਏ ਤੇ ਅਸੀਂ ਗੁਰਬਾਣੀ ਦੀ ਸਹੀ ਵਿਆਖਿਆ ਨਾ ਕਰ ਸਕਦੇ ਹਾਂ, ਨਾ ਸਮਝ ਸਕਦੇ ਹਾਂ। ਗੁਰਬਾਣੀ ਦੀ ਸਹੀ ਵਿਆਖਿਆ ਕਰਨ ਵਾਸਤੇ, ਸਹੀ ਵਿਆਖਿਆ ਸਮਝਣ ਵਾਸਤੇ ਸਾਨੂੰ ਆਪਣੇ ਜ਼ਿਹਨ ਦੇ ਅੰਦਰ ਉਸ ਇੱਕ ਨੂੰ ਟਿਕਾ ਲੈਣਾ ਬੜਾ ਜ਼ਰੂਰੀ ਹੈ। ਉਹ ਪਰਮਾਤਮਾ ਜਿਹੜਾ ਇੱਕ ਹੈ ਤੇ ਜਿਹਦੇ ਵਰਗਾ ਕੋਈ ਦੂਸਰਾ ਹੋਰ ਹੈ ਨਹੀਂ ਹੈ, ਜਿਹਦੀ ਸ਼ਕਤੀ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ, ਜਿਹੜਾ ਅਨੰਤ ਬਖਸ਼ਿਸ਼ਾਂ ਦਾ ਦਾਤਾ ਹੈ, ਸਾਰੇ ਸੰਸਾਰ ਨੂੰ ਦਾਤਾਂ ਦੇ ਕੇ ਨਿਵਾਜਣ ਵਾਲਾ ਪਰਮਾਤਮਾ ਹੈ। ਉਹ ਪਰਮਾਤਮਾ ਇੱਕ ਹੈ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਸਾਰੀ ਸ੍ਰਿਸ਼ਟੀ ਦਾ ਕ੍ਰੀਏਟਰ ਹੈ। ਉਹ ਪਰਮਾਤਮਾ ਇੱਕ ਹੈ ਜਿਹੜਾ ਨਿਰਭਉ ਹੈ। ਹਰ ਇੱਕ ਜੀਵ ਨੂੰ ਕਿਸੇ ਨੂੰ ਕਿਸੇ ਦਾ ਡਰ ਹੈ, ਕਿਸੇ ਨੂੰ ਕਿਸੇ ਦਾ ਡਰ ਹੈ, ਕਿਸੇ ਨੂੰ ਕਿਸੇ ਦਾ ਡਰ ਹੈ। ਜੋ ਵੀ ਕੋਈ ਪੈਦਾ ਹੋਇਆ ਕਿਸੇ ਨਾ ਕਿਸੇ ਦੇ ਭੈ ਵਿੱਚ ਹੈ। ਲੇਕਿਨ ਇੱਕੋ ਇੱਕ ਪਰਮਾਤਮਾ ਹੈ ਜਿਹੜਾ ਨਿਰਭਉ ਹੈ, ਤੇ ਉਹ ਜਿਹੜਾ ਨਿਰਭਉ ਹੈ ਤੇ ਜਿਸ ਦਾ ਕਿਸੇ ਨਾਲ ਵੈਰ ਨਹੀਂ, ਨਿਰਵੈਰ ਹੈ, ਜਿਸ ਤੇ ਸਮੇਂ ਦਾ ਕੋਈ ਅਸਰ ਨਹੀਂ, ਜਿਹੜਾ ਜੰਮਦਾ ਤੇ ਮਰਦਾ ਨਹੀਂ, ਜਿਸ ਦੀ ਹੋਂਦ ਆਪਣੇ ਆਪ ਤੋਂ ਹੈ, ਉਹ ਪਰਮਾਤਮਾ ਇੱਕ ਹੈ। ਜਦੋਂ ਤੱਕ ਅਸੀਂ ਉਸ ਇੱਕ ਨੂੰ ਆਪਣੇ ਜ਼ਿਹਨ ਵਿੱਚ ਨਹੀਂ ਰੱਖਦੇ, ਅਸੀਂ ਸਹੀ ਵਿਆਖਿਆ ਨਹੀਂ ਸਮਝ ਸਕਦੇ। ਦੂਸਰੀ ਬੇਨਤੀ ਇਹ ਹੈ, ਗੁਰਬਾਣੀ ਦੀ ਵਿਆਖਿਆ ਕਰਨ ਲੱਗਿਆਂ ਇੱਕ ਸਾਨੂੰ ਤੁਕ ਗੁਰਬਾਣੀ ਦੀ ਆਪਣੇ ਜ਼ਿਹਨ ਵਿੱਚ ਰੱਖਣੀ ਹੋਰ ਜ਼ਰੂਰੀ ਹੈ। ਜਿਹੜੀ ਗੱਲ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰਬਾਣੀ ਦੇ ਅੰਦਰ ਕੀਤੀ ਹੈ, ਕਿਵ ਸਚਿਆਰਾ ਹੋਈਐ। ਸਚਿਆਰ ਜੀਵ ਕਿਵੇਂ ਬਣ ਸਕਦਾ ਹੈ, ਪਰਮਾਤਮਾ ਦੇ ਦਰ ਤੇ ਪ੍ਰਵਾਨ ਕਿਵੇਂ ਚੜ੍ਹ ਸਕਦਾ ਹੈ, ਤੇ ਉਹਦੇ ਦਰ ਤੇ ਪ੍ਰਵਾਨ ਚੜ੍ਹਨ ਵਾਸਤੇ ਕੀ ਕੀਤਾ ਜਾਣਾ ਚਾਹੀਦਾ ਹੈ। ਤੇ ਸਾਹਿਬ ਦਾ ਬਚਨ ਆਪਾਂ ਪੜ੍ਹਦੇ ਹਾਂ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਦੋ ਗੱਲਾਂ ਦਾ ਆਪਾਂ ਸਾਂਝ ਕਰਾਂਗੇ। ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਅੰਦਰ ਜ਼ਿਕਰ ਕੀ ਕੀਤਾ ਹੈ? ਕਹਿੰਦੇ ਪ੍ਰਾਨੀ, ਸਾਹਿਬ ਜੀ ਸੰਬੋਧਨ ਵਾਚਕ ਵਿੱਚ ਇੱਥੇ ਬਚਨ ਕਰਦੇ, ਐ ਜੀਵ, ਐ ਮਨੁੱਖ, ਐ ਪਿਆਰਿਆ, ਸਾਨੂੰ ਸੰਬੋਧਨ ਕਰਕੇ ਕਹਿੰਦੇ ਐ ਪ੍ਰਾਣੀ ਰਾਮ ਨਾ ਚੇਤਈ। ਕਹਿੰਦੇ ਪ੍ਰਮਾਤਮਾ ਰਾਮ ਦਾ ਇੱਥੇ ਅਰਥ ਦਸ਼ਰਥ ਦਾ ਪੁੱਤਰ ਨਾ ਸਮਝ ਲੈਣਾ। ਗੁਰਮੁਖੋ, ਸੰਸਾਰ ਅੰਦਰ ਬੜੇ ਰਾਮ ਹੋਣਗੇ, ਉਹਨਾਂ ਰਾਮਾਂ ਦੀ ਗੱਲ ਨਹੀਂ ਹੈ ਜਿਸ ਜੀਵ ਦਾ ਨਾਮ ਰਾਮ ਹੋਵੇ। ਇੱਥੇ ਜੇਕਰ ਕਿਸੇ ਰਾਮ ਦਾ ਨਹੀਂ, ਇੱਥੇ ਮੰਮੇ ਨੂੰ ਔਂਕੜ ਲੱਗੀ ਜਿਹਦਾ ਮਤਲਬ ਇੱਕ ਵਚਨ ਨਾਉਨ ਹੈ। ਇਹਦਾ ਮਤਲਬ ਕਿ ਉਹ ਰਾਮ, ਉਹ ਪਰਮਾਤਮਾ, ਉਹ ਸ਼ਕਤੀ ਜਿਹੜੀ ਜ਼ਰੇ ਜ਼ਰੇ ਵਿੱਚ ਰਮੀ ਹੋਈ ਹੈ, ਉਹ ਪਰਮਾਤਮਾ ਜਿਹੜਾ ਹਰ ਜਗ੍ਹਾ ਤੇ ਮੌਜੂਦ ਹੈ, ਉਹ ਪਰਮਾਤਮਾ ਜਿਹੜਾ ਫੁੱਲਾਂ ਦੇ ਅੰਦਰ ਖੁਸ਼ਬੂ ਬਣ ਕੇ ਬੈਠਾ ਹੈ, ਫਲਾਂ ਦੇ ਅੰਦਰ ਮਿਠਾਸ ਬਣ ਕੇ ਜਿਹੜਾ ਪਰਮਾਤਮਾ ਰਮਿਆ ਹੋਇਆ ਹੈ, ਜਿਹੜਾ ਪਰਮਾਤਮਾ ਸਰਬ ਸ਼ਕਤੀਮਾਨ ਹੈ, ਪਾਣੀ ਦੇ ਅੰਦਰ ਪਿਆਸ ਨੂੰ ਬੁਝਾਉਣ ਦੀ ਸ਼ਕਤੀ ਬਣ ਕੇ ਬੈਠਾ ਹੈ, ਭੋਜਨ ਦੇ ਅੰਦਰ ਭੁੱਖ ਨੂੰ ਖਤਮ ਕਰਨ ਦੀ ਤਾਕਤ ਬਣ ਕੇ ਬੈਠਾ ਹੈ, ਉਹ ਪਰਮਾਤਮਾ ਉਹਨੂੰ ਰਾਮ ਕਿਹਾ ਹੈ ਜਿਹੜਾ ਹਰ ਜਗ੍ਹਾ ਤੇ ਰਮਿਆ ਹੋਇਆ ਹੈ। ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਐ ਜੀਵ, ਐ ਪ੍ਰਾਣੀ, ਰਾਮ ਨਾ ਚੇਤਈ, ਤੂੰ ਉਸ ਪ੍ਰਭੂ ਪਰਮਾਤਮਾ ਨੂੰ ਆਪਣੇ ਜ਼ਿਹਨ ਵਿੱਚ, ਆਪਣੇ ਚੇਤੇ ਵਿੱਚ, ਆਪਣੀ ਸੁਰਤ ਵਿੱਚੋਂ ਵਿਸਾਰ ਦਿੱਤਾ ਹੈ। ਕਿਉਂ? ਮਦ ਮਾਇਆ ਕੈ ਅੰਧ। ਸਾਹਿਬ ਪਿਤਾ ਜੀ ਕਹਿੰਦੇ ਤੂੰ ਮਾਇਆ ਦੇ ਵਿੱਚ ਗਰਸਿਆ ਗਿਆ ਹੈ, ਤੂੰ ਮਾਇਆ ਵਿੱਚ ਇਤਨਾ ਗਲਤਾਨ ਹੋ ਗਿਆ ਹੈ ਕਿ ਤੈਨੂੰ ਹੋਸ਼ ਭੁੱਲ ਗਈ ਕਿ ਜਿਸ ਪ੍ਰਮਾਤਮਾ ਨੇ ਇੱਥੇ ਤੈਨੂੰ ਇਹ ਜੀਵਨ ਦਾਨ ਬਖਸ਼ਿਸ਼ ਕਰਕੇ ਇਹ ਜਿਹੜੀ ਸਾਨੂੰ ਜੀਵਨ ਦਾ ਦਾਤ ਦਿੱਤੀ ਹੈ, ਇਹ ਉਸ ਪਰਮਾਤਮਾ ਦੀ ਦਾਤ ਹੈ ਨਾ, ਸਾਨੂੰ ਕਿੰਨੀ ਕੁੰਦਨ ਵਰਗੀ ਸੁੰਦਰ ਦੇਹੀ ਬਖਸ਼ਿਸ਼ ਕੀਤੀ ਹੈ। ਇਸ ਦੇਹੀ ਨੂੰ ਚਲਾਉਣ ਲਈ 36 ਪ੍ਰਕਾਰ ਦੇ ਪਦਾਰਥ ਬਖਸ਼ਿਸ਼ ਕੀਤੇ ਨੇ। ਉਸ ਪਰਮਾਤਮਾ ਨੇ ਜਿਹਨੇ ਸਾਨੂੰ ਦੇਹੀ ਬਖਸ਼ਿਸ਼ ਕੀਤੀ ਤੇ ਚਲਾਉਣ ਲਈ 36 ਪ੍ਰਕਾਰ ਦੇ ਪਦਾਰਥ ਬਖਸ਼ਿਸ਼ ਕੀਤੇ ਹੈ। ਤੇ ਤੁਸੀਂ ਗੁਰਮੁਖੋ ਇਹ ਕਹਿ ਸਕਦੇ ਹੋ ਨਾ, ਪਦਾਰਥ ਤਾਂ ਨਹੀਂ ਉਹਨੇ ਦਿੱਤੇ ਤੇ ਅਸੀਂ ਸੇਬ ਬਾਜ਼ਾਰੋਂ ਲੈ ਕੇ ਖਾਂਦੇ ਹਾਂ, ਅਸੀਂ ਡਰਾਈ ਫਰੂਟ ਬਾਜ਼ਾਰੋਂ ਲੈ ਕੇ ਖਾਂਦੇ ਹਾਂ। ਤੇ ਇੱਕ ਗੱਲ ਯਾਦ ਰੱਖਿਓ, ਜੇ ਇਹ ਸੇਬ ਦਾ ਉਹ ਬੀਜ ਪੈਦਾ ਨਾ ਕਰਦਾ ਤੇ ਤੁਸੀਂ ਸੇਬ ਬਾਜ਼ਾਰੋਂ ਕਿਵੇਂ ਲੈ ਸਕਦੇ? ਜੇ ਉਹ ਸੇਬ ਧਰਤੀ ਤੇ ਪੈਦਾ ਹੀ ਨਾ ਕਰਦਾ, ਹੋਰ ਤਾਂ ਹੋਰ ਜਿਤਨੇ ਵੀ ਪਦਾਰਥ ਪੈਦਾ ਕੀਤੇ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕੀਤੇ ਹੈ। ਤੇ ਇਹਨਾਂ ਪਦਾਰਥਾਂ ਨੂੰ ਜੇ ਕਿਤੇ ਗਰਮੀ ਨਾ ਮਿਲੇ ਜਾਂ ਉਹਨਾਂ ਨੂੰ ਧੁੱਪ ਛਾਂ ਨਾ ਮਿਲੇ, ਜੇ ਉਹਨਾਂ ਨੂੰ ਗਰਮੀ ਨਹੀਂ ਮਿਲਦੀ ਤਾਂ ਵੀ ਪੈਦਾ ਨਹੀਂ ਹੋ ਸਕਦੇ, ਜੇ ਉਹਨਾਂ ਨੂੰ ਪਾਣੀ ਨਾ ਮਿਲੇ ਤਾਂ ਵੀ ਨਹੀਂ ਹੋ ਸਕਦੇ। ਵੇਖੋ, ਪਾਣੀ ਵਰਗੀਆਂ ਨਿਆਮਤਾਂ ਉਸ ਦਾਤੇ ਨੇ ਦਿੱਤੀਆਂ ਨੇ। ਹੋਰ ਤਾਂ ਹੋਰ ਸਾਨੂੰ ਉਸ ਪ੍ਰਮਾਤਮਾ ਨੇ ਆਕਸੀਜਨ ਵਰਗੀ ਦਾਤ ਦੇ ਕੇ ਨਿਵਾਜਿਆ। ਪਤਾ ਉਦੋਂ ਲੱਗਦਾ ਜਦੋਂ ਕਿਤੇ ਆਕਸੀਜਨ ਅਸੀਂ ਮੁੱਲ ਲੈ ਕੇ ਖਾਣੀ ਹੋਵੇ। ਮੈਂ ਕਈ ਵਾਰ ਇਹ ਗੱਲ ਕਹਿ ਚੁੱਕਿਆ ਹਾਂ, ਜਦੋਂ ਆਕਸੀਜਨ ਮੁੱਲ ਲੈ ਕੇ ਖਾਣੀ ਹੋਵੇ ਨਾ, ਹਸਪੀਟਲ ਵਿੱਚ ਬੰਦਾ ਹੋਵੇ ਐਡਮਿਟ ਤੇ ਡਾਕਟਰ ਕਹਿਣ ਕਿ ਇਹਨੂੰ ਵੈਂਟੀਲੇਟਰ ਤੇ ਪਾਉਣਾ ਪੈਣਾ ਹੈ, ਆਕਸੀਜਨ ਦੇਣੀ ਪੈਣੀ ਹੈ, ਤੇ ਜਿਹੜੀ ਉਹ ਆਕਸੀਜਨ ਫਿਰ ਪਤਾ ਲੱਗਦਾ ਕਿ ਵੈਂਟੀਲੇਟਰ ਦਾ ਘੰਟਿਆਂ ਦੇ ਹਿਸਾਬ ਨਾਲ ਜਦੋਂ ਡਾਕਟਰ ਉਹਦਾ ਲੇਖਾ ਲੈਂਦੇ ਆ ਨਾ, ਉਦੋਂ ਪਤਾ ਲੱਗਦਾ ਕਿ ਆਕਸੀਜਨ ਦੀ ਵੈਲਿਊ ਕੀ ਹੈ। ਇਹ ਜੀਵ ਵੈਸੇ ਭੁੱਲ ਚੁੱਕਾ ਹੈ ਕਿ ਉਸ ਪ੍ਰਮਾਤਮਾ ਨੇ ਜਿਹੜੀਆਂ ਤਮਾਮ ਸਾਰੀਆਂ ਬੇਸ਼ੁਮਾਰ ਕੀਮਤੀ ਦਾਤਾਂ ਦਿੱਤੀਆਂ ਸਨ, ਉਸ ਦਾਤੇ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਇਹ ਜੀਵ ਭੁੱਲ ਚੁੱਕਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਐ ਜੀਵ ਤੂੰ ਉਹਨਾਂ ਨੂੰ ਭੁੱਲ ਕੇ ਤੂੰ ਮਾਇਆ ਦੇ ਪਦਾਰਥਾਂ ਵਿੱਚ ਗਲਤਾਨ ਹੋ ਚੁੱਕਾ ਹੈ। ਤੇ ਜਿਹੜਾ ਜੀਵ ਮਾਇਆ ਦੇ ਪਦਾਰਥਾਂ ਵਿੱਚ ਖਚਤ ਹੋ ਜਾਵੇ, ਉਸ ਪਰਮਾਤਮਾ ਨੂੰ ਭੁੱਲ ਜਾਵੇ, ਦਿੱਤੀਆਂ ਹੋਈਆਂ ਉਹਦੀਆਂ ਦਾਤਾਂ ਨੂੰ ਭੁੱਲ ਜਾਵੇ, ਸਾਹਿਬ ਪਿਤਾ ਜੀ ਕਹਿੰਦੇ ਆ ਤੂੰ ਮਾਇਆ ਦੇ ਵਿੱਚ ਅੰਨ੍ਹਾ ਹੋ ਚੁੱਕਾ। ਤੇ ਮਾਇਆ ਕਿਹੜੀ ਹੈ, ਇਹ ਸਮਝਣਾ ਬੜਾ ਜ਼ਰੂਰੀ ਹੈ, ਕਿਉਂਕਿ ਜੇ ਸਾਨੂੰ ਮਾਇਆ ਬਾਰੇ ਸਮਝ ਨਾ ਆਈ ਤੇ ਅਸੀਂ ਕੀ ਸਮਝਾਂਗੇ। ਸਤਿਗੁਰੂ ਜੀ ਨੇ ਗੁਰਬਾਣੀ ਵਿੱਚ ਹੀ ਬਚਨ ਕਰਕੇ ਸਮਝਾਇਆ ਹੈ ਕਿ ਜਿਹੜੀ ਉਹ ਮਾਇਆ ਹੈ ਜਿਸ ਦੇ ਨਾਲ ਜੁੜਨ ਕਰਕੇ ਸਾਨੂੰ ਪਰਮਾਤਮਾ ਵਿਸਰ ਜਾਵੇ। ਜਿਤ ਹਰ ਵਿਸਰੈ ਮੋਹ ਉਪਜੇ ਭਾਉ ਦੂਜਾ ਲਾਇਆ। ਜਦੋਂ ਪ੍ਰੀਤ ਦੂਜੇ ਨਾਲ ਲੱਗ ਜਾਵੇ, ਪਰਮਾਤਮਾ ਨਾਲੋਂ ਪ੍ਰੀਤ ਟੁੱਟ ਜਾਵੇ, ਤੇ ਇਹ ਪ੍ਰੀਤ ਸੰਸਾਰ ਦੇ ਪਦਾਰਥਾਂ ਨਾਲ ਲੱਗ ਜਾਵੇ, ਸਦਾ ਸੰਸਾਰ ਦੇ ਅਹੁਦਿਆਂ ਨਾਲ ਲੱਗ ਜਾਵੇ, ਸੰਸਾਰੀ ਲੋੜਾਂ ਦੇ ਵਿੱਚ ਖਚਤ ਹੋ ਜਾਵੇ, ਤੇ ਪਰਮਾਤਮਾ ਨਾਲੋਂ ਜਦੋਂ ਇਹ ਪ੍ਰੀਤ ਟੁੱਟ ਜਾਵੇ ਨਾ, ਜਿਹਦਾ ਜਿਹਦਾ ਕਰਕੇ ਪਰਮਾਤਮਾ ਨਾਲੋਂ ਪ੍ਰੀਤ ਟੁੱਟੇ, ਉਹ ਸਾਰਾ ਕੁਛ ਮਾਇਆ ਹੈ। ਗੁਰਮੁਖੋ, ਇੱਥੇ ਸਤਿਗੁਰੂ ਜੀ ਨੇ ਸਾਨੂੰ ਬੜੇ ਪਿਆਰ ਨਾਲ ਸਮਝਾਉਣਾ ਕੀਤਾ ਹੈ। ਕਹਿੰਦੇ ਕਿ ਤੂੰ ਮਾਇਆ ਵਿੱਚ ਗਲਤਾਨ ਹੋ ਗਿਆ ਹੈ, ਮਾਇਆ ਵਿੱਚ ਖੱਚਤ ਹੋ ਚੁੱਕਾ ਹੈ ਜੀਵ। ਜੀਵ ਆਪਣੇ ਲੋੜਾਂ ਦੇ ਪਿੱਛੇ ਦੌੜ ਚੁੱਕਿਆ ਹੈ, ਪਰਮਾਤਮਾ ਨੂੰ ਛੱਡ ਚੁੱਕਿਆ ਹੈ। ਇਸ ਕਰਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਐ ਜੀਵ, ਐ ਪ੍ਰਾਣੀ, ਤੂੰ ਪਰਮਾਤਮਾ ਨੂੰ ਚੇਤਾ ਭੁਲਾ ਲਿਆ ਹੈ ਤੇ ਮਾਇਆ ਦੇ ਵਿੱਚ ਅੰਨ੍ਹਾ ਹੋ ਚੁੱਕਾ ਹੈ। ਤੇ ਜਦੋਂ ਮਨੁੱਖ ਮਾਇਆ ਵਿੱਚ ਅੰਨ੍ਹਾ ਹੋ ਜਾਵੇ ਨਾ, ਜਿਹੜੇ ਮਨੁੱਖ ਨਸ਼ਿਆਂ ਵਿਸ਼ਿਆਂ ਵਿੱਚ ਅੰਨ੍ਹੇ ਹੋ ਜਾਂਦੇ ਐ, ਫਿਰ ਉਹਨਾਂ ਨੂੰ ਆਪਣੀ ਧੀ ਤੇ ਭੈਣ ਦੀ ਵੀ ਪਹਿਚਾਣ ਨਹੀਂ ਜੇ ਰਹਿੰਦੀ। ਗੁਰਮੁਖੋ, ਉਸ ਮਨੁੱਖ ਦਾ ਜੀਵਨ ਪਤਾ ਕਿਹੋ ਜਿਹਾ ਬਣ ਜਾਂਦਾ ਹੈ? ਉਸ ਮਨੁੱਖ ਦਾ ਜੀਵਨ ਇੱਕ ਪਸ਼ੂ ਵਰਗਾ ਬਣ ਜਾਂਦਾ, ਪਸ਼ੂ ਵਰਗਾ। ਪਸ਼ੂ ਵਿੱਚ ਤੇ ਉਸ ਮਨੁੱਖ ਵਿੱਚ ਕੋਈ ਫਰਕ ਨਾ ਸਮਝਿਓ। ਜਿਹੜੇ ਮਨੁੱਖ ਨੂੰ ਇਹ ਨਾ ਪਤਾ ਹੋਵੇ ਕਿ ਮੇਰੀ ਭੈਣ ਕੌਣ ਹੈ, ਮੇਰੀ ਧੀ ਕੌਣ ਹੈ, ਮੇਰੀ ਪਤਨੀ ਕੌਣ ਹੈ, ਮੇਰੀ ਮਾਂ ਕੌਣ ਹੈ, ਜਿਹੜਾ ਮਨੁੱਖ ਇਹ ਨਾ ਪਛਾਣੇ, ਇਹ ਪਸ਼ੂਆਂ ਨੂੰ ਵੀ ਨਹੀਂ ਪਤਾ ਹੁੰਦਾ ਮੇਰੀ ਭੈਣ ਕੌਣ ਹੈ, ਮੇਰੀ ਧੀ ਕੌਣ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹ ਜ਼ਿਕਰ ਗੁਰਬਾਣੀ ਵਿੱਚ ਕੀਤਾ ਹੋਇਆ ਹੈ। ਸਾਹਿਬ ਪਿਤਾ ਜੀ ਕਹਿੰਦੇ ਆ, ਕਰਤੂਤ ਪਸ਼ੂ ਕੀ ਮਾਨਸ ਜਾਤ। ਜੀਵ ਵੇਖਣ ਨੂੰ ਭਾਵੇਂ ਇਹ ਬੰਦਾ ਲੱਗਦਾ ਹੈ, ਮਨੁੱਖ ਲੱਗਦਾ ਹੈ, ਕਰਤੂਤਾਂ ਤੇ ਪਸ਼ੂਆਂ ਵਾਲੀਆਂ ਹੀ ਹੈ ਨਾ, ਜਿਹੜਾ ਵਿਸ਼ਿਆਂ ਵਿੱਚ ਗਰਕਿਆ ਹੋਇਆ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਮਦ ਮਾਇਆ ਕੈ ਅੰਧ, ਐ ਜੀਵ ਤੂੰ ਮਾਇਆ ਦੇ ਵਿੱਚ ਗਲਤਾਨ ਹੋ ਚੁੱਕਾ ਹੈ, ਮਾਇਆ ਦੇ ਵਿੱਚ ਖੱਚਤ ਹੋ ਚੁੱਕਾ ਹੈ। ਇਸ ਕਰਕੇ ਯਾਦ ਰੱਖੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਕਹਿੰਦੇ ਆ, ਜੀਵ ਕਿ ਤੂੰ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚੋਂ ਵਸਾਰ ਦਿੱਤਾ ਹੈ ਤੇ ਮਾਇਆ ਦੇ ਵਿੱਚ ਖੱਚਤ ਹੋ ਚੁੱਕਾ ਹੈ। ਸਾਹਿਬ ਅਗਲੀ ਤੁਕ ਵਿੱਚ ਕੀ ਕਹਿੰਦੇ ਆ, ਕਹੋ ਨਾਨਕ ਹਰ ਭਜਨ ਬਿਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਖਦੇ ਨੇ, ਨੌਵੇਂ ਨਾਨਕ ਪਾਤਸ਼ਾਹ ਆਖਦੇ ਨੇ, ਕੀ ਕਹਿੰਦੇ ਨੇ? ਹਰ ਭਜਨ ਬਿਨ, ਪਰਮਾਤਮਾ ਦੇ ਸਿਮਰਨ ਤੋਂ ਬਿਨਾਂ, ਪਰਮਾਤਮਾ ਦੀ ਇਬਾਦਤ ਤੋਂ ਬਿਨਾਂ, ਪਰਮਾਤਮਾ ਦੀ ਸਿਫਤ ਸਲਾਹ ਤੋਂ ਬਿਨਾਂ, ਪਰਤ ਤਾਹੇ ਜਮ ਫੰਦ, ਤੇ ਤੂੰ ਆਪਣੇ ਗਲ ਵਿੱਚ ਜਮਾਂ ਦੀ ਫਾਸੀ ਪਾਈ ਹੋਈ ਹੈ। ਯਾਦ ਰੱਖ, ਆਪਣੇ ਗਲ ਵਿੱਚ ਫਾਹਾ ਵਿਸ਼ੇ ਵਿਕਾਰਾਂ ਦਾ ਪਾ ਲਿਆ ਈ, ਇਹ ਰੱਸਾ ਹੀ ਤੇਰੇ ਗਲ ਵਿੱਚ, ਇਹ ਭੁਲੇਖੇ 'ਚ ਨਾ ਰਹੀਂ। ਜਿਹੜੇ ਨਸ਼ਿਆਂ ਵਿਸ਼ਿਆਂ ਵਿੱਚ ਗਰਕ ਹੋ ਚੁੱਕਾ ਹੈ, ਜਿਹੜੇ ਲੋਭ ਲਾਲਚਾਂ ਵਿੱਚ ਗਰਕ ਹੋ ਚੁੱਕਾ ਹੈ ਨਾ, ਇਹ ਲੋਭ ਲਾਲਚ ਨਸ਼ੇ ਵਿਸ਼ੇ ਤੇਰੇ ਗਲ ਵਿੱਚ ਪਈ ਹੋਈ ਇੱਕ ਫਾਸੀ ਹੂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਬਾਕੀ ਸਾਰੀਆਂ ਤੇਰੇ ਗਲ ਵਿੱਚ ਪਈਆਂ ਹੋਈਆਂ ਫਾਹੀਆਂ ਹੀ ਨੇ, ਫਾਸੀਆਂ ਹੀ ਨੇ, ਰੱਸੀਆਂ ਹੀ ਨੇ, ਰੱਸੇ ਨੇ। ਤੂੰ ਆਪਣੇ ਗਲ ਵਿੱਚ ਆਪੇ ਹੀ ਫਾਹ ਪਾਇਆ ਹੋਇਆ ਹੈ। ਜਿਸ ਤਰ੍ਹਾਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ, ਗਲ ਪਾਥਰ ਕੈਸੇ ਤਰੇ ਅਥਾਹ। ਸੰਸਾਰ ਇੱਕ ਸਮੁੰਦਰ ਹੈ ਤੇ ਜਿਸ ਤਰ੍ਹਾਂ ਜੀਵ ਨੇ ਕਿਸੇ ਸਮੁੰਦਰ ਨੂੰ ਪਾਰ ਕਰਨਾ ਹੋਵੇ, ਤਰਨਾ ਹੋਵੇ, ਤੇ ਗਲ 'ਚ ਪੱਥਰ ਬੰਨ੍ਹ ਕੇ ਨਹੀਂ ਨਾ ਤਰ ਸਕਦਾ, ਭਾਰ ਉਹਨੂੰ ਲੈ, ਉਹਦਾ ਗਲ ਵਿੱਚ ਬੰਨ੍ਹਿਆ ਹੋਇਆ ਭਾਰ ਉਹਨੂੰ ਲੈ ਕੇ ਡੁੱਬ ਜਾਂਦਾ ਹੈ। ਇਸ ਤਰ੍ਹਾਂ ਇਹ ਆਪਣੇ ਗਲ ਵਿੱਚ ਫਾਹੀ ਪਾਈ ਹੋਈ ਹੈ, ਰੱਸਾ ਪਾਇਆ ਹੈ, ਫੰਦਾ ਪਾਇਆ ਹੋਇਆ ਹੈ।
ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਸਾਕਤ ਦੇ ਹਿਰਦੇ ਦੇ ਅੰਦਰ ਹਉਮੈ ਦਾ ਇੱਕ ਕੰਡਾ ਹੈ। ਜਿਉਂ ਜਿਉਂ ਚਲੇ ਚੁਭੈ ਦੁੱਖ ਪਾਵੇ। ਜਿਉਂ ਜਿਉਂ ਇਹ ਚੱਲਦਾ ਹੈ ਨਾ, ਤੇ ਹਉਮੈ ਦਾ ਕੰਡਾ ਅੰਦਰ ਹੋਰ ਖੁੱਭਦਾ ਹੈ। ਜਮਕਾਲ ਸਹੇ ਸਿਰ ਡੰਡਾ ਹੈ। ਸਿਰ ਦੇ ਵਿੱਚ ਜਮਾਂ ਦਾ ਡੰਡਾ ਖਾਣਾ ਪੈਂਦਾ ਹੈ ਜੀਵ ਨੂੰ। ਕਦੋਂ? ਜਦੋਂ ਅੰਦਰ ਹਉਮੈ, ਜਦੋਂ ਅੰਦਰ ਹੰਕਾਰ ਕਿ ਮੇਰੇ ਵਰਗਾ ਵਿਦਵਾਨ ਕੋਈ ਨਹੀਂ, ਮੇਰੇ ਵਰਗਾ ਗਿਆਨਵਾਨ ਕੋਈ ਨਹੀਂ, ਤੇ ਸਾਹਿਬ ਨੇ ਉਹਨੂੰ ਵੀ ਨਹੀਂ ਜੇ ਬਖਸ਼ਿਆ। ਜੇ ਕੋਈ ਬੰਦਾ ਇਹ ਆਖੇ ਕਿ ਮੈਂ ਬੜਾ ਵਿਦਵਾਨ, ਮੈਂ ਬੜੀ ਕਥਾ ਕਰਦਾ, ਮੈਂ ਬੜਾ ਸਿਆਣਾ ਏ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਉਹਨਾਂ ਦਾ ਵੀ ਲਿਹਾਜ਼ ਨਹੀਂ ਰੱਖਿਆ। ਸਾਹਿਬ ਕਹਿੰਦੇ ਐ, ਜੋ ਜਾਣੈ ਮੈਂ ਕਥਨੀ ਕਰਤਾ। ਜੇ ਕੋਈ ਜੀਵੇ ਆਖੇ ਹੰਕਾਰ ਵਿੱਚ ਕਿ ਮੈਂ ਬੜਾ ਕਥਾਵਾਚਕ ਹਾਂ ਤੇ ਮੇਰੇ ਵਰਗਾ ਕਥਾਵਾਚਕ ਨਹੀਂ, ਮੇਰੇ ਕੋਲ ਪ੍ਰੋਗਰਾਮ ਬੜੇ ਨੇ, ਲੋਕ ਮੈਨੂੰ ਬੜੇ ਸੱਦਦੇ ਨੇ, ਮੈਨੂੰ ਪ੍ਰੋਗਰਾਮ ਬੜੇ ਦਿੰਦੇ ਨੇ, ਲੋਕ ਮੇਰੀ ਵਾਹ ਵਾਹ ਬੜੀ ਕਰਦੇ ਨੇ, ਤੇ ਸੰਸਾਰ ਦੇ ਅੰਦਰ ਸਤਿਗੁਰੂ ਜੀ ਨੇ ਕਹਿ ਦਿੱਤਾ, ਜੋ ਜਾਣੈ ਮੈਂ ਕਥਨੀ ਕਰਤਾ, ਵਿਆਪਾਰੀ ਬਸਦਾ ਜਿਉ ਫਿਰਤਾ। ਜਿਵੇਂ ਵਪਾਰੀ ਮੱਝਾਂ ਗਾਵਾਂ ਖਰੀਦਦਾ ਧਰਤੀ ਤੇ ਤੁਰਿਆ ਫਿਰਦਾ ਨਾ ਵਪਾਰ ਦੀ ਖਾਤਰ, ਉਹ ਵੀ ਇਸ ਵਪਾਰ ਦੀ ਖਾਤਰ ਸੰਸਾਰ ਵਿੱਚ ਤੁਰਿਆ ਫਿਰਦਾ ਹੈ। ਉਹਦੇ ਵਿੱਚ ਤੇ ਉਹਦੇ ਵਪਾਰੀ ਵਿੱਚ ਵੀ ਕੋਈ ਫਰਕ ਨਹੀਂ ਹੈ। ਅੰਦਰ ਹਉਮੈ ਦਾ ਕੰਡਾ ਹੀ ਹੈ, ਹਉਮੈ ਦੀ ਫਾਹੀ ਆਪਣੇ ਗਲ ਵਿੱਚ ਉਸਨੇ ਪਾਈ ਹੈ। ਸਤਿਗੁਰੂ ਜੀ ਸਾਹਿਬ ਕਥਾ ਕਹਿੰਦੇ ਹੈ, ਸਿਮਰਨ ਤੋਂ ਬਿਨਾਂ ਬਾਕੀ ਸਾਰਾ ਸੰਸਾਰ ਦੇ ਪਦਾਰਥ ਜਿਹੜੇ ਹੈ, ਐ ਜੀਵ, ਇਹ ਤੇਰੇ ਗਲ ਵਿੱਚ ਇੱਕ ਫਾਸੀ ਹੈ, ਫਾਹਾ ਹੈ, ਫਾਹ ਦਾ ਰੱਸਾ ਹੈ, ਇਹ ਤੋਂ ਬਚ। ਸਤਿਗੁਰੂ ਜੀ ਨੇ ਆਪਣੀ ਬਾਣੀ ਦੇ ਅੰਦਰ ਇਸ ਗੱਲ ਦੀ ਪ੍ਰੇਰਨਾ ਦੇ ਕੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਕੇ ਸਮਝਾਉਣ ਦਾ ਯਤਨ ਕੀਤਾ ਹੈ ਕਿ ਇਸ ਫਾਹੀ ਤੋਂ ਜੇ ਬਚਣਾ ਹੈ ਤੇ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ, ਪਰਮਾਤਮਾ ਦੇ ਸਿਮਰਨ ਵਿੱਚ ਜੁੜਿਆ ਕਰ, ਪਰਮਾਤਮਾ ਦੀ ਇਬਾਦਤ ਵਿੱਚ ਜੁੜਿਆ ਕਰ। ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦਿਆਂ ਕਰਦਿਆਂ ਤੇਰੀ ਆਤਮਾ ਉਹਦੇ ਗੁਣਾਂ ਨੂੰ ਚੇਤੇ ਕਰਦਿਆਂ ਕਰਦਿਆਂ ਤੇਰੇ ਹਿਰਦੇ ਦੇ ਅੰਦਰ ਗੁਣ ਆ ਕੇ ਵਸ ਜਾਣ, ਤੇ ਉਹਨਾਂ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ। ਤੇ ਜਦੋਂ ਗੁਣ ਧਾਰਨ ਕਰੇਗਾ ਨਾ, ਤੇ ਗੁਣਾਂ ਦੇ ਨਾਲ ਗੁਣ ਕਹੈ ਗੁਣੀ ਸਮਾਵਣਿਆ, ਫਿਰ ਉਸ ਪ੍ਰਭੂ ਪਰਮਾਤਮਾ ਵਿੱਚ ਸਮਾ ਜਾਵੇਂਗਾ। ਗੱਲ ਯਾਦ ਰੱਖਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਗੱਲ ਜਿਹੜੀ ਹੈ, ਜੇ ਦੂਸਰਾ ਪੱਖ ਕਹੀਏ, ਫੰਦੇ ਤੋਂ ਬਚਣ ਲਈ, ਫਾਹੀ ਜਮਾਂ ਦੀ ਫਾਹੀ ਤੋਂ ਬਚਣ ਲਈ ਤੈਨੂੰ ਮੁਕਤੀ ਚਾਹੀਦੀ ਹੈ। ਭਾਵ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਮੁਕਤ ਕਰਨਾ ਚਾਹੁੰਦੇ ਹੈ। ਤੇ ਮੁਕਤ ਕਿਵੇਂ ਹੋਇਆ ਜਾ ਸਕਦਾ ਹੈ? ਯਾਦ ਰੱਖਿਓ, ਜਦ ਤੱਕ ਸਾਡੇ ਅੰਦਰ ਤ੍ਰਿਸ਼ਨਾਵਾਂ ਚੱਲਦੀਆਂ ਨੇ, ਓਨੀ ਦੇਰ ਤੱਕ ਸਾਡਾ ਜੰਮਣ ਮਰਨ ਦਾ ਗੇੜਾ ਚੱਲਦਾ ਹੈ। ਸਤਿਗੁਰੂ ਜੀ ਨੇ ਗੁਰਬਾਣੀ ਦੇ ਅੰਦਰ ਅਟਲ ਫੈਸਲਾ, ਇੱਕ ਬੜਾ ਪਿਆਰਾ ਫੈਸਲਾ ਦਿੱਤਾ ਹੋਇਆ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਸਾਨੂੰ ਸਮਝਾਇਆ ਹੈ ਬਾਣੀ ਦੇ ਅੰਦਰ ਕਿ ਜਿਵੇਂ ਸਾਹਿਬ ਪਿਤਾ ਜੀ ਕਹਿੰਦੇ ਆ, ਉਸ ਪਰਮਾਤਮਾ ਨਾਲ ਜੁੜ, ਆਪ ਮੁਕਤ ਮੁਕਤ ਕਰੇ ਸੰਸਾਰ। ਜਿਹੜਾ ਆਪ ਮੁਕਤ ਹੈ ਤੇ ਸੰਸਾਰ ਨੂੰ ਮੁਕਤੀ ਦੀ ਦਾਤ ਬਖਸ਼ਿਸ਼ ਕਰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਸਾਨੂੰ ਬਾਣੀ ਦੇ ਅੰਦਰ ਜ਼ਿਕਰ ਕਰਕੇ ਸਮਝਾਉਣ ਦਾ ਯਤਨ ਕੀਤਾ ਹੈ। ਸਾਡੇ ਹਿਰਦੇ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਵਸ ਜਾਣ। ਆਓ ਬਾਣੀ ਤੇ ਬਾਣੇ ਦੇ ਧਾਰਨੀ ਹੋਈਏ, ਲੋਕ ਪਰਲੋਕ ਸਵਾਰੀਏ, ਭੁੱਲਾਂ ਦੀ ਖਿਮਾ। ਔਰ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ, ABP ਸਾਂਝੇ ਦਾ, ਸਾਰੀਆਂ ਸੰਗਤਾਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ, ਅਸੀਸ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।